ਕੋਲਕਾਤਾ ਦੇ ਵਿੱਚ ਇੱਕ ਫਰਜ਼ੀ ਕੰਪਨੀਆਂ ਦਾ ਬਹੁਤ ਵੱਡਾ ਤਸਕਰ ਸਾਹਮਣੇ ਆਇਆ। ਬਿਲਕੁਲ, ਜਦੋਂ ਅਸੀਂ ਕੋਲਕਾਤਾ ਦੀ ਗੱਲ ਕਰਦੇ ਹਾਂ ਤੇ ਕਾਰੋਬਾਰੀ ਨੇ ਡਰਾਈਵਰਾਂ, ਹਾਊਸਕੀਪਰਾਂ, ਸਟਾਫ, ਆਫਿਸ ਬੁਆਏ, ਜੂਨੀਅਰ ਕਰਮਚਾਰੀਆਂ ਤੇ ਰਿਸ਼ਤੇਦਾਰਾਂ ਨੂੰ ਮਿਲਾ ਕੇ, ਉਹਨਾਂ ਨੂੰ ਡਾਇਰੈਕਟਰ ਬਣਾ ਕੇ 60 ਫਰਜ਼ੀ ਕੰਪਨੀਆਂ ਦਾ ਜਾਲ ਖੜਾ ਕੀਤਾ ਹੈ। ਇਹਨਾਂ ਕੰਪਨੀਆਂ ਰਾਹੀਂ ਆਇਰਨ ਤੇ ਸਟੀਲ ਮੈਨੂਫੈਕਚਰਿੰਗ ਦੇ ਵਿੱਚ ਹਜ਼ਾਰਾਂ ਕਰੋੜ ਰੁਪਏ ਦਾ ਫਰਜ਼ੀ ਕਾਰੋਬਾਰ ਕਾਗਜ਼ਾਂ ਦੇ ਉੱਪਰ ਦਿਖਾਇਆ ਗਿਆ ਤੇ ਜਦੋਂ ਇਸ ਮਾਮਲੇ ਦੀ ਜਾਂਚ ਪੜਤਾਲ ਕੀਤੀ ਤੇ ਕੁਝ ਵੀ ਅਸਲ ਸਾਹਮਣੇ ਨਹੀਂ ਆਇਆ। ਅਸਲ ਦੇ ਵਿੱਚ ਕੋਈ ਮਾਲ ਨਾ ਬਣਿਆ, ਨਾ ਖਰੀਦਿਆ ਗਿਆ ਤੇ ਨਾ ਹੀ ਵੇਚਿਆ ਗਿਆ। ਤੇ ਇਸ ਪੂਰੇ ਘਪਲੇ ਦੀ ਜਿਹੜੀ ਪੂਰੀ ਸਕ੍ਰਿਪਟ ਹੈ, ਉਹ ਸੰਜੇ ਸੁਰੇਕਾ ਨੇ ਤਿਆਰ ਕੀਤੀ ਸੀ, ਜੋ ਕਿ ਇੱਕ ਕਾਰੋਬਾਰੀ ਹੈ। ਉਸਨੇ ਦਰਜਨਾਂ ਸ਼ੈਲ ਕੰਪਨੀਆਂ ਬਣਾਈਆਂ ਤੇ ਨਾਲ ਦੀ ਨਾਲ ਯੂਕੋ ਬੈਂਕ ਦੇ ਤਤਕਾਲੀ ਮੁੱਖ ਪ੍ਰਬੰਧਨ ਨਿਰਦੇਸ਼ਕ CMD SK Goyal ਦੀ ਮਦਦ ਦੇ ਨਾਲ 6200 ਕਰੋੜ ਰੁਪਏ ਦਾ ਲੋਨ ਜਿਹੜਾ ਹੈ ਉਹ ਵੀ ਪ੍ਰਾਪਤ ਕੀਤਾ। ਨਾਲ ਦੀ ਨਾਲ ਜਦੋਂ ਅਸੀਂ E D ਦੀ ਗੱਲ ਕਰਦੇ ਹਾਂ ਤਾਂ E D ਦੀ ਜਾਂਚ ਰਿਪੋਰਟ ਮੁਤਾਬਕ ਇੰਨੇ ਵੱਡੇ ਲੋਨ ਦੇ ਮੁਕਾਬਲੇ ਕੰਪਨੀ ਦੀਆਂ ਅਸਲ ਜਾਇਦਾਦਾਂ ਦੀ ਕੀਮਤ ਸਿਰਫ ਤੇ ਸਿਰਫ 600 ਕਰੋੜ ਰੁਪਏ ਦੱਸੀ ਜਾ ਰਹੀ ਹੈ, ਜਦਕਿ ਹੁਣ ਤੱਕ ਜਾਇਦਾਦਾਂ ਵੇਚ ਕੇ ਸਿਰਫ 434 ਕਰੋੜ ਰੁਪਏ ਹੀ ਵਸੂਲੇ ਜਾ ਸਕੇ ਨੇ। ਜਦੋਂ ਇਸ ਖਾਸ ਕੇਸ ਦੀ ਗੱਲ ਕਰਦੇ ਹਾਂ ਤਾਂ ਗ੍ਰਿਫਤਾਰੀ ਤੋਂ ਬਾਅਦ ਰਾਜ਼ ਖੁੱਲਿਆ। ਉਦੋਂ ਸਾਹਮਣੇ ਆਇਆ ਕਿ ਜਦੋਂ 16 ਮਈ ਨੂੰ E D ਨੇ ਨਵੀਂ ਦਿੱਲੀ ਦੇ ਵਿੱਚ ਗੋਇਲ ਦੇ ਘਰੋਂ ਉਸ ਦੀ ਗ੍ਰਿਫਤਾਰੀ ਕੀਤੀ, ਇਸ ਤੋਂ ਬਾਅਦ ਏਜੰਸੀ ਨੇ ਉਸ ਦੇ ਪਰਿਵਾਰ ਤੇ ਸਹਿਯੋਗੀਆਂ ਦੇ ਨਾਲ ਜੁੜੀਆਂ 106 ਕਰੋੜ ਰੁਪਏ ਤੋਂ ਵੱਧ ਦੀਆਂ ਜਾਇਦਾਦਾਂ ਦੀ ਪਹਿਚਾਣ ਕਰਕੇ ਉਹਨਾਂ ਨੂੰ ਅਟੈਚ ਕਰ ਲਿਆ। ਉੱਥੇ ਹੀ ਸੰਜੇ ਸੁਰੇਕਾ ਤੇ ਉਸਦੇ ਸਾਥੀਆਂ ਨੂੰ ਦਸੰਬਰ 2024 ਦੇ ਵਿੱਚ ਵੀ ਗ੍ਰਿਫਤਾਰ ਕਰ ਲਿਆ ਗਿਆ ਸੀ। E D ਨੇ ਉਹਨਾਂ ਦੇ ਖਿਲਾਫ CBI ਦੀ FIR ਦੇ ਆਧਾਰ ਤੇ ਮਨੀ ਲਾਂਡਰਿੰਗ ਦੀ ਜਾਂਚ ਜਿਹੜੀ ਹੈ ਸ਼ੁਰੂ ਕਰ ਦਿੱਤੀ ਸੀ। ਸ਼ੈਲ ਕੰਪਨੀਆਂ ਰਾਹੀਂ ਖਰੀਦੀਆਂ ਗਈਆਂ ਜਾਇਦਾਦਾਂ E D ਮੁਤਾਬਕ ਗੋਇਲ ਨੂੰ ਬਦਲੇ ਦੇ ਵਿੱਚ ਸ਼ੈਲ ਕੰਪਨੀਆਂ ਦੇ ਨਾਂ ਤੇ ਪੈਸਾ ਟ੍ਰਾਂਸਫਰ ਕੀਤਾ ਗਿਆ ਸੀ। ਇਹਨਾਂ ਕੰਪਨੀਆਂ ਨੇ ਗੋਇਲ ਦੇ ਨਾਂ ਤੇ ਮਹਿੰਗੀਆਂ ਜਾਇਦਾਦਾਂ ਖਰੀਦੀਆਂ ਅਤੇ ਬਾਅਦ ਦੇ ਵਿੱਚ ਇਹਨਾਂ ਫਰਮਾਂ ਦੀ ਮਾਲਕੀ ਜਿਹੜੀ ਹੈ ਉਹ ਗੋਇਲ ਦੇ ਪਰਿਵਾਰਕ ਮੈਂਬਰਾਂ ਨੂੰ ਸੌਂਪ ਦਿੱਤੀ ਗਈ। ਇਹ ਮਾਮਲਾ ਦੱਸਦਾ ਕਿ ਕਿਵੇਂ ਫਰਜ਼ੀ ਟਰਨਓਵਰ, ਸਰਕੂਲਰ ਟ੍ਰਾਂਜੈਕਸ਼ਨ ਅਤੇ ਸਿਸਟਮ ਦੀਆਂ ਕਮਜ਼ੋਰੀਆਂ ਦਾ ਫਾਇਦਾ ਉਠਾ ਕੇ ਪੂਰੇ ਵਿੱਤੀ ਸਿਸਟਮ ਦੇ ਨਾਲ ਖਿਲਵਾੜ ਕੀਤਾ ਜਾ ਸਕਦਾ ਹੈ। ਇਸ ਖਾਸ ਮਾਮਲੇ ਦੇ ਵਿੱਚ ਵਿਆਜ ਨੂੰ ਛੱਡ ਕੇ ਸਰਕਾਰੀ ਬੈਂਕਾਂ ਨੂੰ 6210.7 ਕਰੋੜ ਰੁਪਏ ਤੋਂ ਵੱਧ ਦਾ ਨੁਕਸਾਨ ਹੋਇਆ ਹੈ। E D ਦੀ ਜਾਂਚ ਦੇ ਵਿੱਚ ਸਾਹਮਣੇ ਆਇਆ ਕਿ CSPL ਨੇ ਜੁੜੀਆਂ ਹੋਈਆਂ ਕੰਪਨੀਆਂ ਦੇ ਨਾਲ ਲੋਹੇ ਸਟੀਲ ਦੀ ਖਰੀਦ ਵੇਚ ਦਾ ਸਿਰਫ ਤੇ ਸਿਰਫ ਇੱਕ ਨਾਟਕ ਕੀਤਾ ਸੀ। ਇਸ ਲਈ ਜਾਅਲੀ ਇਨਵੌਇਸ ਤਿਆਰ ਕੀਤੀਆਂ ਗਈਆਂ, ਫਰਜ਼ੀ ਲੇਜ਼ਰ ਐਂਟਰੀਆਂ ਤੇ ਨਕਲੀ ਟਰਾਂਸਪੋਰਟ ਦਸਤਾਵੇਜ਼ ਵੀ ਤਿਆਰ ਕਰ ਲਿੱਤੇ ਗਏ ਔਰ ਨਾਲ ਦੀ ਨਾਲ ਸੂਤਰਾਂ ਦੇ ਮੁਤਾਬਕ ਜਿਹੜੇ ਕਾਗਜ਼ ਨੇ ਉਹਨਾਂ ਤੇ ਟਰੱਕਾਂ ਨੂੰ ਫੈਕਟਰੀਆਂ ਤੇ ਸ਼ੈਲ ਕੰਪਨੀਆਂ ਦੇ ਵਿਚਾਲੇ ਮਾਲ ਲਿਜਾਂਦੇ ਦਿਖਾਇਆ ਗਿਆ, ਜਦਕਿ ਅਸਲ ਦੇ ਵਿੱਚ ਕੋਈ ਵੀ ਟਰੱਕ ਜਿਹੜਾ ਹੈ ਉਹ ਬਿਲਕੁਲ ਵੀ ਨਹੀਂ ਚੱਲਿਆ, ਕੋਈ ਵੀ ਮਾਲ ਜਿਹੜਾ ਹੈ ਉਹ ਲੋਡ ਨਹੀਂ ਹੋਇਆ ਤੇ ਕੋਈ ਵੀ ਡਿਲੀਵਰੀ ਨਹੀਂ ਕੀਤੀ ਗਈ। 99% ਦੀ ਲੈਣ ਦੇਣ ਸਿਰਫ ਤੇ ਸਿਰਫ ਕਾਗਜ਼ਾਂ ਦੇ ਵਿੱਚ ਹੀ ਦਿਖਾਇਆ ਗਿਆ, ਜੋ ਕਿ ਜਾਂਚ ਤੋਂ ਬਾਅਦ ਖੁਲਾਸਾ ਹੋਇਆ ਕਿ ਨਾ ਤਾਂ ਕਿਸੇ ਕਿਸਮ ਦੀ ਕੋਈ ਵਿਕਰੀ ਹੋਈ ਹੈ ਤੇ ਨਾ ਹੀ ਕਿਸੇ ਤਰ੍ਹਾਂ ਦਾ ਖਰੀਦ ਦਾ ਭੁਗਤਾਨ ਜਿਹੜਾ ਬੈਂਕਾਂ ਰਾਹੀਂ ਹੋਇਆ। ਕਰੀਬ 99% ਦੀ ਟ੍ਰਾਂਜੈਕਸ਼ਨ ਜਿਹੜੀਆਂ ਨੇ ਉਹ ਸਿਰਫ ਤੇ ਸਿਰਫ ਬੁੱਕ ਐਂਟਰੀਜ਼ ਨੇ। ਇਸ ਦੇ ਬਾਵਜੂਦ ਕਈ ਸਾਲਾਂ ਤੱਕ ਬੈਂਕ ਬਿਨਾਂ ਸ਼ੱਕ ਦੇ ਇਹਨਾਂ ਨੂੰ ਲੋਨ ਦਿੰਦੀ ਰਹੀ। 2017 ਤੱਕ ਇਹ ਧੋਖਾਧੜੀ ਆਪਣੇ ਸਿਖਰ ਤੇ ਪਹੁੰਚ ਗਈ ਸੀ। ਵਿਕਰੀ ਅਤੇ ਖਰੀਦ ਦੋਵਾਂ ਦੇ ਵਿੱਚ ਪੈਸੇ ਦਾ ਅਸਲੀ ਲੈਣ ਦੇਣ ਬਿਲਕੁਲ ਵੀ ਨਹੀਂ ਹੋਇਆ, ਜੋ ਕਿ ਸਿਰਫ ਤੇ ਸਿਰਫ ਕਾਗਜ਼ਾਂ ਦੇ ਵਿੱਚ ਦਿਖਾਇਆ ਗਿਆ। ਸਿਰਫ ਐਂਟਰੀਆਂ ਘੁਮਾ ਕੇ ਖਰਚੇ, ਵਰਕਿੰਗ ਕੈਪੀਟਲ ਅਤੇ ਵੱਡੇ ਫੰਡ ਕਢਵਾਉਣ ਨੂੰ ਸਹੀ ਠਹਿਰਾਇਆ ਗਿਆ ਸੀ। E D ਅਨੁਸਾਰ ਇਸ ਪੂਰੇ ਘਪਲੇ ਦੇ ਕੇਂਦਰ ਦੇ ਵਿੱਚ ਕੌਨਕਾਸਟ ਸਟੀਲ ਐਂਡ ਪਾਵਰ ਲਿਮਟਿਡ CSPL ਸੀ। ਇਹ ਕੰਪਨੀ ਕਦੇ ਪੱਛਮੀ ਬੰਗਾਲ, ਓਡੀਸ਼ਾ ਅਤੇ ਆਂਧਰਾ ਪ੍ਰਦੇਸ਼ ਦੇ ਵਿੱਚ ਪਲਾਂਟ ਚਲਾਉਣ ਵਾਲਾ ਵੱਡਾ ਆਇਰਨ ਸਟੀਲ ਗਰੁੱਪ ਮੰਨੀ ਜਾਂਦੀ ਸੀ, ਜਿਸ ਨੂੰ ਕਿ 2008 ਦੇ ਵਿੱਚ ਸੁਰੇਕਾ ਨੇ ਟੇਕ ਓਵਰ ਕਰ ਲਿਆ ਸੀ। ਇਸ ਤੋਂ ਬਾਅਦ ਸ਼ੈਲ ਕੰਪਨੀਆਂ ਰਾਹੀਂ ਫਰਜ਼ੀ ਕਾਰੋਬਾਰ ਦਿਖਾ ਕੇ ਬੈਂਕਾਂ ਤੋਂ ਲੋਨ ਲਿਆ ਗਿਆ। ਜਾਂਚ ਦੇ ਵਿੱਚ ਇਹ ਸਾਹਮਣੇ ਆਇਆ ਕਿ ਸੁਰੇਕਾ ਨੇ ਗੋਇਲ, ਜੋ ਕਿ 2007 ਤੋਂ 2010 ਦੇ ਵਿਚਾਲੇ ਯੂਕੋ ਬੈਂਕ ਦੇ CMD ਸਨ, ਦੀ ਮਦਦ ਦੇ ਨਾਲ ਬਿਨਾਂ ਵਿਆਜ ਅਤੇ ਪੈਨਲਟੀ ਦੇ ਹਜ਼ਾਰਾਂ ਕਰੋੜ ਰੁਪਏ ਦਾ ਲੋਨ ਜਿਹੜਾ ਹੈ ਉਹ ਵਾਪਸ ਕਰਵਾ ਲਿਆ। ਇਸ ਰਕਮ ਨੂੰ ਬਾਅਦ ਦੇ ਵਿੱਚ ਮਨੀ ਲਾਂਡਰਿੰਗ ਰਾਹੀਂ ਘੁਮਾਇਆ ਗਿਆ ਤੇ 16 ਮਈ 2025 ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ E D ਨੇ ਯੂਕੋ ਬੈਂਕ ਦੇ ਸਾਬਕਾ CMD Goyal ਨੂੰ ਉਸਦੇ ਘਰੋਂ ਹੀ ਗ੍ਰਿਫਤਾਰ ਕੀਤਾ। ਇਸ ਤੋਂ ਬਾਅਦ ਗੋਇਲ ਦੇ ਪਰਿਵਾਰ ਤੇ ਸਹਿਯੋਗੀਆਂ ਦੇ ਨਾਲ ਜੁੜੀਆਂ ਕਰੀਬ 106 ਕਰੋੜ ਰੁਪਏ ਤੋਂ ਜ਼ਿਆਦਾ ਦੀਆਂ ਜਾਇਦਾਦਾਂ ਜਿਹੜੀਆਂ ਨੇ ਉਹ ਨਾਲ ਅਟੈਚ ਕੀਤੀਆਂ ਗਈਆਂ। ਹੁਣ ਸੰਜੇ ਸੁਰੇਕਾ ਤੇ ਉਸਦੇ ਸਹਿਯੋਗੀਆਂ ਨੂੰ ਦਸੰਬਰ 2024 ਦੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ ਸੀ, ਲੇਕਿਨ ਇਹ ਮਾਮਲਾ ਇੰਨਾ ਵੱਡਾ ਹੈ ਕਿ ਬਹੁਤ ਲੰਬੇ ਸਮੇਂ ਤੋਂ ਇਹੋ ਜਿਹਾ ਤਸਕਰ ਚੱਲ ਰਿਹਾ ਸੀ, ਜਿਸ ਦੇ ਨਾਲ ਦੀ ਨਾਲ ਜਦੋਂ ਗੱਲ ਕਰਦੇ ਇਸ ਕੇਸ ਦੀ, ਇਸ ਦੇ ਨਾਲ ਬਹੁਤ ਸਾਰੇ ਨਾਮ ਜਿਹੜੇ ਨੇ ਉਹ ਸਾਹਮਣੇ ਆਏ ਨੇ ਔਰ ਕਿਸ ਤਰੀਕੇ ਦੇ ਨਾਲ ਫਰਜ਼ੀ ਲੋਨ ਜਿਹੜਾ ਹੈ ਉਹ ਵੀ ਸਾਹਮਣੇ ਆਇਆ ਹੈ ਔਰ ਜਾਇਦਾਦ ਦਾ ਮਾਮਲਾ ਵੀ ਸਾਹਮਣੇ ਆਇਆ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਕੀ ਸੁਣਵਾਈ ਹੁੰਦੀ ਇਸ ਕੇਸ ਦੇ ਵਿੱਚ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ।